ਵਿੰਡ ਰਾਮਗੜ ਦੇ ਪਾਣੀ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਨੈਸ਼ਨਲ ਹਾਈਵੇਲੇ ਸੱਵੇ ਦੀ ਸੜਕ ਤੇ ਪਾਣੀ ਖੜ ਚੁਕਾ ਹੈ ਜਿਸ ਕਾਰਨ ਸੜਕ ਵਿੱਚ ਕਾਰ ਕਾਫੀ ਟੋਏ ਪੈ ਗਏ ਹਨ ਜਿਸ ਤੇ ਐਕਸ਼ਨ ਲੈਂਦੇ ਹੋਏ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੇ ਡਿਪਟੀ ਕਮਿਸ਼ਨਰ ਜਲੰਧਰ ਨੂੰ ਸ਼ਿਕਾਇਤ ਦਰਜ ਕੀਤੀ ਹੈ ਜਿਸ ਤੇ ਮੰਗਲਵਾਰ ਨੂੰ ਕਾਰਵਾਈ ਕਰਦੇ ਹੋਏ ਬੀ ਡੀ ਪੀ ਉਹ ਫਲੋਰ ਦੇ ਪੰਚਾਇਤ ਸਕੱਤਰ ਪਰਮਿੰਦਰ ਸਿੰਘ ਸਰਕਾਰੀ ਅਮਲਾ ਲੈ ਕੇ ਪਾਣੀ ਦੀ ਨਿਕਾਸੀ ਲਈ ਮੌਕੇ ਤੇ ਪਹੁੰਚ ਗਏ ਪਰ ਉੱਥੇ ਪਿੰਡ ਜਗਤਪੁਰ ਦੀਆਂ ਸੈਕਿੰਡ ਮਹਿਲਾਵਾਂ ਨੇ ਪਹੁੰਚ ਕੇ ਕੰਮ ਰੁਕਵਾ ਦਿੱਤਾ ਤੇ ਕਿਹਾ ਕਿ ਉਹ ਪਿੰਡ ਰਾਮਗੜ ਦਾ ਗੰਦਾ ਪਾਣੀ ਕਦੇ ਵੀ ਪਿੰਡ ਜਗਤਪੁਰ ਦੀ ਜ਼ਮੀਨ ਵਿੱਚ ਨਹੀਂ ਪਾਣ ਦੇਣਗੇ ਮੌਕੇ ਤੇ ਮੌਜੂਦ ਅਮਰਜੀਤ ਚੁੰਬਰ ਹੁਸਨ ਲਾਲ ਸ਼ੇਂਦਰਪਾਲ ਬਲਦੇਵ ਟਿੱਲੋ ਤੇ ਹੋਰ ਵੀ ਕਈ ਹਾਜ਼ਰ ਰਹੇ ਪੱਤਰਕਾਰ ਪ੍ਰੀਤ ਦੀ ਰਿਪੋਰਟ ਇਹ ਮਾਮਲਾ ਸਾਰਾ ਭਾਜੀ ਇਸ ਤਰ੍ਹਾਂ ਆ ਇਹ ਸਾਡੀ ਜਿਹੜੀ ਪਾਣੀ ਦੀ ਸਮੱਸਿਆ ਆ ਇਹ ਕਾਫੀ ਗੰਭੀਰ ਸਮੱਸਿਆ ਆ ਇਸ ਜਿਹੜੀ ਸਮੱਸਿਆ ਤੇ ਪਾਣੀ ਤੇ ਅਸੀਂ ਕਾਫੀ ਵਾਰ ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਆ ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਅਸੀਂ ਆਪਣਾ ਮੰਗ ਪੱਤਰ ਦਿੱਤਾ ਪੰਚਾਇਤ ਵੱਲੋਂ ਐਸਡੀਐਮ ਸਾਹਿਬ ਫਨੌਰ ਨੂੰ ਵੀ ਮਿਲ ਚੁੱਕੇ ਆ ਡਿਵੀਜ਼ਨ ਦਫ਼ਤਰ ਫਨੌਰ ਵੀ ਮਿਲ ਚੁੱਕੇ ਆ ਇਸ ਮਸਲੇ ਤੇ ਕਾਫੀ ਗੰਭੀਰਤਾ ਵਾਰੀ ਅਸੀਂ ਦੱਸਿਆ ਗਿਆ ਆ ਵੀ ਇਸੇ ਕਾਫੀ ਜਾਣੀ ਮਾਨੀ ਨੁਕਸਾਨ ਆ ਤਾਂ ਆ ਵੀ ਪਾਣੀ ਦੇ ਨਾਲ ਖੱਡੇ ਪੈ ਚੁੱਕੇ ਆ ਜੋ ਤੁਸੀਂ ਦੇਖਿਆ ਆ ਹਾਈਵੇ ਤੇ ਜਿਸ ਤਰ੍ਹਾਂ ਮੋਟਰਸਾਈਕਲ ਗੱਡੀਆਂ ਜਾਂਦੀਆਂ ਆ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਆ ਪਾਣੀ ਦੇ ਉੱਪਰ ਤੈਣ ਦੇ ਕਾਰਨ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਵਿੱਚ ਟੋਆ ਆ ਜਾਂ ਕੁਝ ਵੀ ਆ ਇਸ ਕਰਕੇ ਇਹ ਸਭ ਤੋਂ ਮੈਨੂੰ ਅੱਜ ਫੋਨ ਆਇਆ ਪਿੰਡ ਦੇ ਸਾਰੇ ਸਾਡੇ ਪਿੰਡ ਦੇ ਸਾਰੇ ਵਾਸੀ ਸਾਡੇ ਅੱਜ ਇਕੱਠੇ ਹੋਏ ਸੀਗੇ ਕੋਈ ਪਰਵਿੰਦਰ ਸੈਕਟਰੀ ਸਾਡੇ ਫਲੋਰ ਦੇ ਆ ਪੰਚਾਇਤ ਪੰਜਾਬ ਸੈਕਟਰ ਆ ਉਹ ਅੱਜ ਜੀ.ਐਸ.ਬੀ ਲੈ ਕੇ ਤੇ ਟੋਆ ਪਟਕੇ ਤੱਕੇ ਦੇ ਨਾਲ ਜਿਹੜੇ ਸੀਵਰੇਜ ਦੇ ਪੈਪ ਪਾਏ ਜਾਂਦੇ ਸੀ ਔਰ ਕਾਨੂੰਨੀ ਤੌਰ ਤੇ ਜਿਹੜਾ ਕੋਡ ਆਫ ਕੰਡਕਟ ਲੱਗਾ ਹੋਇਆ ਆ ਤੁਸੀਂ ਕੋਡ ਆਫ ਕੰਡਕਟ ਦੇ ਵਿੱਚ ਜੋ ਪੁਰਾਣਾ ਕੋਈ ਪੰਚਾਇਤੀ ਕੰਮ ਜਾਂ ਕਾਨੂੰਨੀ ਕੰਮ ਚੱਲ ਰਿਹਾ ਆ ਤੁਸੀਂ ਉਹ ਕਰ ਸਕਦੇ ਆ ਤੁਸੀਂ ਨਵਾਂ ਕੰਮ ਜਿਹੜਾ ਤੱਕੇ ਦੇ ਨਾਲ ਕਰ ਰਹੇ ਆ ਬਿਨਾਂ ਮਨਜ਼ੂਰੀ ਬਿਨਾਂ ਪੰਚਾਇਤ ਤੋਂ ਬਿਨਾਂ ਪਿੰਡ ਦੇ ਵਾਸੀ ਨੂੰ ਪੁੱਛ ਕੇ ਤੁਸੀਂ ਕਮ ਸੇ ਕਮ ਪੰਚਾਇਤ ਤੋਂ ਪੁੱਛੋ ਵੀ ਅਸੀਂ ਪਾਣੀ ਦੇ ਪੈਪ ਪਾ ਰਹੇ ਆ ਕੋਡ ਆ ਕਿਹੜੇ ਪਿੰਡ ਦਾ ਪਾਣੀ ਇਹ ਪਾਣੀ ਭਾਜੀ ਸਾਡੇ ਨਜ਼ਦੀਕੀ ਪਿੰਡ ਪੈਂਦਾ ਆ ਰਾਮਗੜਾ ਕਾਫੀ ਉਸ ਤੋਂ ਟਾਬਿਆਂ ਦਾ ਪਾਣੀ ਪਿੰਡ ਦਾ ਪਾਣੀ ਜਿਹੜਾ ਹਾਈਵੇ ਤੇ ਉੱਪਰ ਆ ਰਿਹਾ ਆ ਇਸ ਬਾਰੇ ਅਸੀਂ ਕਾਫੀ ਗੰਭੀਰਤਾ ਦੇ ਨਾਲ ਗੱਲ ਕੀਤੀ ਆ ਚਲੋ ਉਹ ਵੀ ਸਾਡਾ ਭਾਈਵੰਦੀ ਹੈਗੇ ਆ ਸਾਰੀ ਸਾਰੀ ਪੰਚਾਇਤ ਹੈਗੀ ਆ ਤੇ ਉਹਨਾਂ ਦੀ ਕੋ ਗੰਭੀਰ ਮਸਿਆ ਸਮੱਸਿਆ ਇਸ ਬਾਰੇ ਅਸੀਂ ਪ੍ਰਸ਼ਾਸਨ ਨਾਲ ਕਾਫੀ ਵਾਰੀ ਗੱਲ ਕੀਤੀ ਆ ਪ੍ਰਸ਼ਾਸਨ ਨੂੰ ਇਸ ਬਾਰੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਆ ਕਿਉਂਕਿ ਜਿਹੜਾ ਸਾਡੇ ਪਿੰਡ ਦਾ ਛੱਪੜ ਆ ਉਹਦੀ ਕਪੈਸਿਟੀ ਸਰ ਬਹੁਤ ਜ਼ਿਆਦਾ ਘਟਾ ਤੇ ਇਹ ੱੱਕੇ ਦੇ ਨਾਲ ਜਿਹੜਾ ਪਾਣੀ ਸਾਡੇ ਪਿੰਡ ਵਿੱਚ ਪਾਇਆ ਜਾ ਰਿਹਾ ਆ ਅਸੀਂ ਲੈਟਰਿਸ ਕੈਦ ਭਾਜੀ ਵੀਡੀਓ ਦਫਤਰ ਨੂੰ ਵੀ ਪਹਿਲਾਂ ਦੇ ਚੁੱਕੇ ਆ ਐਸਟੀਐਮ ਦਫਤਰ ਨੂੰ ਵੀ ਦੇ ਚੁੱਕੇ ਆ ਇਸ ਮਸਲੇ ਦੇ ਵਿੱਚ ਅਸੀਂ ਨੈਸ਼ਨਲ ਹਾਈਵੇ ਨੂੰ ਵੀ ਮਿਲ ਚੁੱਕੇ ਆ ਤੇ ਉਹਨਾਂ ਨੂੰ ਵੀ ਅਸੀਂ ਇਹ ਪੱਤਰ ਦੇ ਚੁੱਕੇ ਆ ਜਿਹੜਾ ਸੜਕ ਤੇ ਪਾਣੀ ਖੜ ਰਿਆ ਆ ਤੁਹਾਨੂੰ ਦਿੱਕਤ ਨਹੀਂ ਹੁੰਦੀ ਇਹਨਾਂ ਨੂੰ ਬਹੁਤ ਦਿੱਕਤ ਬਹੁਤ ਸਾਰੀ ਦਿੱਕਤ ਆ ਰਹੀ ਆ ਜੀ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ ਸਾਡੇ ਤੋਂ ਹੋਰ ਵੀ ਲੋਕ ਜਿਹੜੇ ਵਾਸੀ ਇਥੋੜੀ ਨੰਗਰੇ ਆ ਉਹਨਾਂ ਨੇ ਵੀ ਕਾਫੀ ਇਸ ਗੰਭੀਰਤਾ ਬਾਰੇ ਪ੍ਰਸ਼ਾਸਨ ਤੱਕ ਨੋਟਿਸ ਕਰਾਇਆ ਕਾਫੀ ਵਾਰੀ ਅਸੀਂ ਕਿਹਾ ਆ ਜੀ ਇਸ ਬਾਰੇ ਸਮੱਸਿਆ ਦਾ ਹੱਲ ਕੱਢਿਆ ਜਾਵੇ ਸਿਆਸੀ ਜਿਹੜੇ ਸਾਡੇ ਫਲੋਰ ਦੇ ਪ੍ਰਸ਼ਾਸਨ ਸਾਡੇ ਪ੍ਰਵਿੰਦਰ ਸੈਕਟਰੀ ਜੀ ਆਪ ਵੀਡੀਓ ਜੀ ਆਸੀਂ ਉਹਨਾਂ ਦੇ ਧਿਆਨ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਆਪ ਵੀ ਕੋਈ ਪੰਚਾਇਤੀ ਬਲਾਕ ਸਮਟੀ ਜ਼ਮੀਨ ਤੇ ਆ ਪੰਚਾਇਤੀ ਹੋਇਆ ਪਈ ਆ ਉਹਦੇ ਵਿੱਚ ਇਹ ਸਮੱਸਿਆ ਦਾ ਹੱਲ ਹੋ ਸਕਦਾ ਆ ਉਹਨਾਂ ਇਸ ਸਮੱਸਿਆ ਨੂੰ ਸਾਡੇ ਪੈਰਾਂ 'ਤੇ ਜ਼ਬਰਦਸਤੀ ਕੋਟ ਡੰਡਾ ਲੱਗੇ ਹੋਣ ਆ ਵੀ ਜੀਸੀਬੀ ਲੈ ਕੇ ਸੀਵਰੇਜ ਦੇ ਪਾਈਪ ਲੈ ਕੇ ਤੱਕੇ ਦੇ ਨਾਲ ਪਾਏ ਜਾ ਰਹੇ ਆ ਤੇ ਕਿੱਥੇ ਦਾ ਇਨਸਾਫ ਆ ਜੋ ਸਾਡੇ ਨਾਲ ਤੱਕਾ ਹੋ ਰਿਹਾ ਸਾਡੀ ਮੰਗ ਹੈ ਪ੍ਰਸ਼ਾਸਨ ਨੂੰ ਇਸ ਪਾਣੀ ਦਾ ਜਿਹੜਾ ਆ ਉਹ ਪ੍ਰਸ਼ਾਸਨ ਬਹਿ ਕੇ ਪੰਚਾਇਤ ਨੂੰ ਬੁਲਾ ਕੇ ਉਹਦਾ ਸਮੱਸਿਆ ਦਾ ਹੱਲ ਕਰੇ ਸਾਡੇ ਪਿੰਡ ਦੇ ਬੱਚੇ ਧੱਕੇ ਦੇ ਨਾਲ ਪਾਣੀ ਨਾ ਪਾਇਆ ਜਾਵੇ ਜੇਕਰ ਪ੍ਰਸ਼ਾਸਨ ਧੱਕਾ ਸਾਡੇ ਨਾਲ ਕਰਦੀ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵੱਡਾ ਸੰਘਰਸ਼ ਕਰਾਂਗੇ ਅਸੀਂ ਇਹ ਪਾਣੀ ਪਿੰਡ ਦੇ ਵਿੱਚ ਨਹੀਂ ਪਾਉਣ ਦੇਵਾਂਗੇ ਧੰਨਵਾਦ ਕਾਜੀ ਸਾਡੀ ਹੱਥ ਬਨ ਕੇ ਬੇਨਤੀ ਆ ਅਸੀਂ ਇੱਧਰ ਜਦ ਪਰ ਵਾਲਾ ਪਾਣੀ ਨਹੀਂ ਹੈਗਾ ਪੈਣ ਦੇਣਾ ਜੇ ਤਾਂ ਇੱਦਾਂ ਹੀ ਪਰਮਾਨਸੀ ਨਾ ਮੰਨਦੇ ਠੀਕ ਆ ਨਹੀਂ ਅਸੀਂ ਦੂਰ ਵੱਡੇ ਲੈਵਲ ਤੇ ਜਾਵਾਂ ਸਾਡੀ ਤਾਂ ਇਹ ਹੀ ਦੁਆ ਹੈਗੀ ਆ ਅਸੀਂ ਨਹੀਂ ਪਾਣੀ ਇੱਧਰ ਕਦੇ ਪੈਣਾ ਇਹਨਾਂ ਚੌਥਾ ਹੇਲਾ ਹੋ ਚੁੱਕਾ ਆ ਅਸੀਂ ਨੇ ਪਾਣੀ ਅਸੀਂ ਬੰਦ ਕਰਾਇਆ ਅਸੀਂ ਚੌਥਾ ਹੇਲਾ ਹੋ ਚੁੱਕਾ ਅਸੀਂ ਬਹੁਤ ਮੁਸ਼ਕਲ ਆ ਬੈਠੇ ਤੁਸੀਂ ਕਿਸੇ ਨੂੰ ਦਰਖਾਸਤ ਦਿੱਤੀ ਆ ਵੀਡੀਓ ਦਫ਼ਤਰ ਹਾਂ ਜੀ ਹਾਂ ਦੇਰ ਚੱਲੇ ਆ ਹਾਂ ਦੇਰ ਚੱਲੇ ਆ ਅੱਗੇ ਵੀ ਅਸੀਂ ਇੱਕ ਵੰਨ ਪਾਣੀ ਕਰਾਇਆ ਉੱਥੇ ਤੋਂ ਪੈਗ ਲੱਗੇ ਬਾਹਰ ਸਾਡੀ ਕਿਸੇ ਸਰਪੰਚ ਨਹੀਂ ਦਿੱਤੀ ਅੱਜ ਹੀ ਲਾ ਹੋ ਗਿਆ ਦਰਖਾਸਤ ਅੱਜ ਸਰਪੰਚ ਸਾਹਿਬ ਅੱਜ ਕੀ ਕਾਰਨ ਤੁਸੀਂ ਕਿੱਥੇ ਹੋਏ ਹੈ ਇਹ ਕਾਰਨ ਇਹ ਹੈ ਜੀ ਵੀ 3-4 ਸਾਲ ਤੋਂ ਪਾਣੀ ਨਾ ਛੜਕਦੇ ਵਿੱਚ ਪੈ ਰਿਹਾ ਹੈ ਅਸੀਂ ਅੱਗੇ ਬੰਦ ਕਰ ਦਿੱਤਾ ਸੀਗਾ ਹੁਣ ਇਹ ਰਾਮਗੜ ਰਾਮਗੜ ਦਾ ਜਿਹੜਾ ਪਾਣੀ ਹੈ ਇਹ ਸਾਡੇ ਪਿੰਡ ਦੇ ਵਿੱਚ ਪੈ ਪਾਰ ਰਹੇ ਸੀ ਅਸੀਂ ਪਹਿਲਾਂ ਵੀ ਰੋਕੇ ਸੀਗੇ ਉਦੋਂ ਬੰਦ ਕਰਤਾ ਸੀ ਹੁਣ ਅਸੀਂ ਫੇਰ ਰੋਕ ਦਿੱਤੇ ਆ ਤੇ ਇਹਨਾਂ ਦੀ ਜ਼ਮੀਨ ਇਹਨਾਂ ਦੇ ਲੱਗੇ ਪਈ ਆ ਏ ਉੱਥੇ ਕਰਕਾ ਜਿੰਨਾ ਵੀ ਆਉਂਦਾ ਪ੍ਰਸ਼ਾਸਨ ਆਪੇ ਪਾਵੇ ਉੱਥੇ ਪਾਣੀ ਅਸੀਂ ਆਪਣੇ ਪਿੰਡ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ ਕੋਈ ਸਾ ਪਾਣੀ ਚੱਲ ਰਿਹਾ ਹੈ ਤੁਹਾਨੂੰ ਇਹਨਾਂ ਕੋਲ ਪਾਣਾ ਨਹੀਂ ਨਹੀਂ ਪ੍ਰੋਬਲਮ ਹੈਗੀ ਹੈ ਜੀ ਸਾਰਿਆਂ ਨੂੰ ਪ੍ਰੋਬਲਮ ਆ ਜੀੜੀ ਰੋਡ ਵਾਲਿਆਂ ਨੂੰ ਪ੍ਰੋਬਲਮ ਆ ਸਾਨੂੰ ਨੰਗਰਿਆਂ ਨੂੰ ਪ੍ਰੋਬਲਮ ਆ ਮਈਆ ਡੇਰੇ ਨੰਗਰਿਆਂ ਨੂੰ ਉਹਨਾਂ ਨੂੰ ਵੀਰਵਾਰ ਨੂੰ ਬਹੁਤ ਪ੍ਰੋਬਲਮ ਆਉਂਦੀ ਆ ਉੱਦਾਂ ਡਿੱਗਦੇ ਬਹੁਤ ਉੱਥੇ ਪਰ ਇਹ ਆ ਵੀ ਸਰਕਾਰ ਦਾ ਕੰਮ ਆ ਪਾਣੀ ਆਪਣੀ ਜ਼ਮੀਨ 'ਚ ਪਾਉਣਾ ਤਾਂ ਫੇਰ ਇਹਦੇ ਇਹਦੇ ਸੰਬੰਧੀ ਕੋਈ ਕਾਰਵਾਈ ਕੀਤੀ ਆ ਪਾਣੀ ਜਿਹੜਾ ਪੈਂਦਾ ਹੈ ਜਿਹੜਾ ਇਹਦੇ ਬਾਰੇ ਬਹੁਤ ਕਾਰਵਾਈ ਕੀਤੀ ਆ ਜੀ ਤੇ ਕੋਈ ਹੱਲ ਹੋਇ ਕਿ ਹੁਣ ਦਾ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਤਾਂ ਇਹਨਾ ਸਰਕਾਰ ਦਾ ਅਜ ਤਾਂ ਆਪਣਾ ਪਾਣੀ ਆਪਣੇ ਪਿੰਡ ਜਨੀ ਪਾਣਾ ਦੇਣਾ ਇਹਨਾਂ ਦੀ ਰਾਮਗੜ੍ਹ ਦੀ ਜ਼ਮੀਨ ਪਈ ਆ ਸੰਤੀ ਦੀ ਇਹ ਆਪਣਾ ਜਿੰਨਾ ਵੀ ਖਰਚਾ ਉੱਥੇ ਲੈ ਕੇ ਬਾਉਣ ਬਾਣੀ ਅੱਜ ਕੀ ਮਸਲਾ ਜੀ ਟੀਚਰ ਮਸਲਾ ਸਾਡਾ ਇਹ ਆ ਜੀ ਪਿੰਡ ਰਾਮਗੜ੍ਹ ਦਾ ਪਾਣੀ ਜਿਹੜਾ ਹੈਗਾ ਆਪਣਾ ਘਰਾਂ ਦਾ ਪਾਣੀ ਗੰਦਾ ਬਾਣੀ ਆ ਸਾਡੇ ਪਿੰਡ ਪੰਚੇ ਦਾ ਜਗਤਪੁਰੇ ਪਾਉਣ ਲੱਗੇ ਅਸੀਂ ਵੀ ਕਈ ਵਾਰ ਪਹਿਲਾਂ ਵੀ ਰੋਕਿਆ ਸੀਗਾ ਕਿਉਂਕਿ ਸਾਡਾ ਜਿਹੜਾ ਟੱਪੜਾ ਪਹਿਲਾਂ ਹੀ ਕਾਫੀ ਓਵਰਫਲ ਹੋ ਚੁੱਕਾ ਹੈਗਾ ਜਗ੍ਹਾ ਬਹੁਤ ਥੋੜੀ ਹੈ ਅਸੀਂ ਬਾਰ ਬਾਰ ਕਹਿੰਨੇ ਵੀ ਨਾ ਪਾ ਗੀ ਪਾ ਉਸ ਕਰੇ ਸਾ ਉਹਨਾਂ ਦੇ ਨਾਲ ਸੇ ਜੀ ਵੀ ਭੇਜੀ ਤਾਂ ਇਸ ਨੂੰ ਬੰਦ ਕਰਾਤੀ ਆ ਅਸੀਂ ਦਖਾਸਤ ਦੇ ਦਿੱਤੀ ਆ ਐਸ.ਓ. ਸਾਹਿਬ ਨੂੰ ਤੇ ਡੀ.ਓ. ਸਾਹਿਬ ਨੂੰ ਕਿਰਪਾ ਕਰਕੇ ਸਾਡੂੰ ਮਿਹਰਬਾਨੀ ਕਰਕੇ ਸਾਡਾ ਪਾਣੀ ਨਾਲ ਦ ਪਾਇਆ ਜਾਵੇ ਜਿੱਥੇ ਇਹਨਾਂ ਜਗ੍ਹਾ ਹੈਗੀ ਪੰਚਾਇਤ ਉੱਥੇ ਪਾਣੀ ਪਾਇਆ ਜਾਵੇ ਮਿਹਰਬਾਨੀ ਠੀਕ ਆ ਜੀ ਆਪਣਾ ਕਿਰਮਾ ਮੇਰਾ ਨਾਮ ਪ੍ਰਵਿੰਦਰ ਸਿੰਘ ਪੰਚਾਇਤ ਸਖਤੀ ಗ್ರಾಮ ਪੰਚਾਇਤ ਰਾਮਗੜ੍ਹ ਪਿੰਡ ਰਾਮਗੜ੍ਹ ਦੇ ਪਾਣੀ ਦੀ ਜਿਹੜਾ ਮਤਲਬਾ ਚੱਲਦਾ ਆ ਤੇ ਅੱਜ ਜਗਤਪੁਰ ਦੇ ਉੱਤੇ ਮੈਂ ਆਵਾ ਕੱਟੀਆਂ ਹੋਈਆਂ ਸੀ ਤੁਸੀਂ ਮੌਕੇ ਤੇ ਠੀਕਦਰ ਕੀ ਮਾਮਲਾ ਥਾ ਇਹ ਮਾਮਲਾ ਸਰ ਇਸ ਤਰ੍ਹਾਂ ਕਿ ਜਿਹੜਾ ਰਾਮਗੜ੍ਹ ਦੇ ਕੁਝ ਘਰਾਂ ਦਾ ਪਾਣੀ ਹਾਈਵੇ ਤੇ ਪੈ ਰਿਹਾ ਦਲਿੰਦਰ ਪਾਣੀ ਵੱਤ ਜਿਹੜਾ ਹਾਈਵੇ ਹੈ ਨਾ ਉਹਦੇ ਤੇ ਪੈ ਰਿਹਾ ਤੇ ਉਹ ਇਹ ਕਰਕੇ ਜਿਹੜਾ ਕਾਫੀ ਦੇਰ ਤੋਂ ਪੈ ਰਿਹਾ ਤੇ ਉਹ ਜਿਹੜਾ ਪਾਣੀ ਕਰਕੇ ਜਿਹੜਾ ਹਾਈਵੇ ਟੁੱਟ ਰਿਹਾ ਤੇ ਉੱਚ ਅਧਿਕਾਰੀਆਂ ਨੇ ਬਹੁਤ ਗੰਭੀਰ ਨੋਟਿਸ ਲਿਆ ਤੇ ਮਾਨਯੋਗ ਬੀਡੀਪੀਓ ਫਲੋਰ ਜੀ ਦੇ ਹੁਕਮਾਂ ਤੇ ਚੱਲੇ ਹੋਏ ਉਹ ਪਾਣੀ ਨੂੰ ਉਹਦਾ ਸਹੀ ਢੰਗ ਨਾਲ ਨਿਕਾਸ ਕਰਨ ਲਈ ਜਿਹੜਾ ਉਸੇ ਗਏ ਸੀਗੇ ਪਰ ਜਿਹੜਾ ਪੰਜ ਢੇਰੇ ਦੇ ਅਸਮਿਕਾ ਨੇ ਉਹਦਾ ਵਿਰੋਧ ਕੀਤਾ ਵੀ ਸਾਡੇ ਉੱਚ ਨਾ ਪਾਇਆ ਜਾਵੇ ਹਾਲਾਂਕਿ ਅਸੀਂ ਪਾਉਣਾ ਸੀਗਾ ਜਿਹੜੀ ਪੰਚਾਇਤ ਸੰਪਤੀ ਫਲੋਰ ਦਾ ਜਿਹੜਾ ਜਗ੍ਹਾ ਹੈਗੀ ਆ ਪੰਜ ਢੇਰੇ ਵਿੱਚ ਉੱਚ ਪਾਉਣਾ ਸੀ ਨਾ ਕਿ ਪੰਜ ਢੇਰਾ ਦੀ ਗ੍ਰਾਮ ਪੰਚਾਇਦੀ ਮਾਰਕੀਟ ਤੇ ਫਿਰ ਉਹ ਕੰਮ ਉਹਨਾਂ ਨੇ ਰੁਕਵਾਤਾ ਤੇ ਫਿਰ ਅਸੀਂ ਉਹ ਤੋਂ ਬਾਅਦ ਕੰਮ ਮੁਕੰਮਲ ਨਹੀਂ ਹੋ ਸਕਿਆ ਜੀ ਇਹਨਾਂ ਦੇ ਦੇਸੀ ਇਹ ਸੱਚੇ ਹਾਈਵੇ ਅਥਾਰਟੀ ਆਫ ਇੰਡੀਆ ਨੇ ਦਿਪਤੀ ਕੁਮਾਰ ਜਲੰਧਰ ਜੀ ਨੂੰ ਭੇਜਿਆ ਸੀਗਾ ਇਸ ਨੇ ਇਹ ਪੁਆਇੰਟ ਆ ਉੱਥੇ ਪਾਣੀ ਪੈ ਰਿਆ ਤੇ ਜਿਹੜਾ ਰਸਤਾ ਉਹ ਖਰਾਬ ਹੋ ਰਿਹਾ। ਜੀ ਆ ਤੇ ਜਲਦੋ ਜਲ ਕਾਰਵਾਈ ਕਰਕੇ ਇਹਨੂੰ ਪਾਣੀ ਨੂੰ ਸਹੀ ਢੰਗ ਦਾ ਨਿਕਾਸ ਕੀਤਾ ਜਾਵੇ। ਸਰ ਮਤਲਬ ਪੁਰਾਣਾ ਹੀ ਜਾਂਦਾ ਰਹੇ। ਮਸਲਾ ਪੁਰਾਣਾ ਪਰ ਫਿਰ ਸੜਕ ਦਾ ਖਰਾਬ ਹੋ ਰਹੀ ਹੈ ਨਾ ਜੀ। ਉਹ ਸਾਡਾ ਤਾਂ ਉੱਚ ਅਧਿਕਾਰੀਆਂ ਦਾ ਸਾਨੂੰ ਜਿਹੜਾ ਪੀਟਾ ਵੀ ਹੈ ਜੀ ਉਹਨੂੰ ਸਹੀ ਕਰੋ ਪਾਣੀ ਦਾ ਨਿਕਾਸ ਕਰੋ। ਪਾਣੀ ਦਾ ਨਿਕਾਸ ਤਾਂ ਆਫਟਰ ਆਲ ਕਰਨਾ ਹੀ ਪੈਣਾ। ਕੀ ਤੁਹਾਨੂੰ ਰਿਟਰਨ ਵੀ ਕੋਈ ਦਿੱਤੀ ਨੂੰ? ਜਿੱਦਾਂ ਵੀਡੀਓ ਸਾਹਿਬ ਨੂੰ ਆਇਆ ਹੋਵੇਗਾ ਉਹਨਾਂ ਨਾਲ ਆਪਾਂ ਕਰ ਲੈਨੇ ਆ ਸਾਨੂੰ ਫੋਨ ਤੇ ਉਹਨੇ ਹੁਕਮ ਨਾਲ ਜਾਰੀ ਕੀਤਾ ਸੀ ਕਿਉਂਕਿ ਹਾਈਵੇ ਥੋਰਟੀ ਵلوں ਜਿਹੜਾ ਲੈਟਰ ਆਇਆ ਸੀਗਾ ਡੀਸੀ ਸਾਹਿਬ